ਬਹੁਤ ਹੀ ਸਤਿਕਾਰਯੋਗ ਕਰਮਚਾਰੀ ਸਾਥੀਓ ਅੱਜ 77 ਦੇ ਬਿਲਡਿੰਗ ਦੇ ਵਿੱਚ ਜਨਰ ਡੈਕਸ਼ਨ ਕਮੇਟੀ ਦੀ ਇੱਕ ਅਹਿਮ ਮੀਟਿੰਗ ਹੋਈ ਆ ਕਾਫੀ ਲੰਬੇ ਸਮੇਂ ਤੋਂ 50 ਸੇ ਤੋਂ 77 ਦੇ ਵਿੱਚ ਕੋਈ ਵੀ ਰੈਲੀ ਮੁਜ਼ਾਹਰਾ ਨਹੀਂ ਸੀ ਕੀਤਾ ਜਾ ਰਿਹਾ ਕਿਉਂਕਿ ਅਸੀਂ ਸਰਕਾਰ ਨੂੰ ਦੇਖ ਰਹੇ ਸੀ ਕਿ ਸਰਕਾਰ ਆਪਣੀ ਜਿਹੜੀ ਆ ਵਾਅਦੇ ਕੀਤੇ ਸੀ ਉਹ ਜਲਦੀ ਪੂਰੀ ਕਰੇ ਬਹੁਤ ਸਾਰੇ ਮੁਲਾਜ਼ਮਾਂ ਦਾ ਇਹ ਮੰਨਣਾ ਸੀਗਾ ਕੀ ਸਰਕਾਰ ਨੂੰ ਸਮਾਂ ਦਿੱਤਾ ਜਾਵੇ ਸੋ 2.5 ਸਾਲ ਬੀਤ ਜਾਣ ਪਰੰਤ ਬਹੁਤ ਲੰਮਾ ਸਮਾਂ ਦਿੱਤਾ ਲੇਕਿਨ ਸਰਕਾਰ ਨੇ ਕੋਈ ਵੀ ਮੁਲਾਜ਼ਮਾਂ ਦੀ ਮੰਗ ਨਹੀਂ ਮੰਨੀ ਈਵਨ ਕਿ ਸਖਤਰੇ ਦੀਆਂ ਜਿਹੜੀਆਂ ਐਡਮਿਨਿਸਟ੍ਰੇਸ਼ਨ ਨਾਲ ਸੰਬੰਧਤ ਮੰਗਾ ਉਹ ਵੀ ਫਾਈਲਾਂ ਬੜੇ ਲੰਬੇ ਸਮੇਂ ਤੋਂ ਹੁਣ ਲੰਬਤ ਪਈਆਂ ਸੀਗੀਆਂ ਮੀਟਿੰਗਾਂ ਦੇ ਵਿੱਚ ਉੱਚ ਅਧਿਕਾਰੀਆਂ ਨੇ ਮੰਨਿਆ ਸੀਗਾ ਕਿ ਜੋ ਵੀ ਫੈਸਲੇ ਲਏ ਗਏ ਨੇ ਜੋ ਮੰਗਾਂ ਮੰਨੀਆਂ ਗਈਆਂ ਨੇ ਉਹ ਜਲਦੀ ਪੂਰਨ ਕਰ ਦਿੱਤੀਆਂ ਜਾਣਗੀਆਂ ਪਰੰਤੂ ਅਜੇ ਉਹ ਫਾਇਨਾ ਬੜੀ ਲੰਮਕ ਜਿਹੜੀ ਆ ਅਵਸਥਾ ਦੇ ਵਿੱਚ ਲੰਬਿਤ ਅਵਸਥਾ ਦੇ ਵਿੱਚ ਚੱਲੇ ਗਈ ਆ ਜਿਸ ਕਰਕੇ ਸਾਨੂੰ ਮਜਬੂਰ ਹੋ ਕੇ ਕੱਲ ਨੂੰ ਸੱਤ ਫਲੋਰ ਤੇ 1 ਵਜੇ ਰੈਲੀ ਕੀਤੀ ਜਾ ਰਹੀ ਆ ਉਹ ਸਾਰੇ ਸਮੂਹ ਮਾਜਮਾ ਨੂੰ ਬੇਨਤੀ ਕੀਤੀ ਜਾਂਦੀ ਆ ਚਾਹੇ ਉਹ ਮਿੰਨੀ ਸਕੱਤਰ ਦੇ ਆ ਜਾਂ ਸਕੱਤਰ ਦੇ ਆ ਜਾਂ ਐਸਐਸ ਬੋਰਡ ਦੇ ਚਾਹੇ 17 ਸੈਕਟਰ ਦੇ ਚਾਹੇ 33 ਜਾਂ 35 ਸੈਕਟਰ ਦੇ ਆ ਉਹ ਵੱਧ ਤੋਂ ਵੱਧ ਹੂੰ ਹਮਾਂ ਅੱਗੇ ਕੱਲ ਰੈਲੀ ਦੇ ਵਿੱਚ ਪਹੁੰਚਣ ਕਈ ਅਫਸਰ ਸਹਿਬਾਨ ਸਾਰੇ ਨਹੀਂ ਕੁਝ ਅਫਸਰ ਸਹਿਬਾਨ ਬੋਨ ਨਜ਼ਾਇਜ਼ ਕਰ ਰਹੇ ਨੇ ਖਾਸ ਕਰਕੇ ਸਸਡ ਬੋਰਡ ਦੇ ਵਿੱਚ ਸਾਡੇ ਮੁਲਾਜ਼ਮ ਜਿਹੜੇ ਦਿਨ ਰਾਤ ਕੰਮ ਕਰ ਰਹੇ ਨੇ ਉਹਨਾਂ ਦੇ ਉੱਤੇ ਵੀ ਜਿਹੜੀ ਹੈ ਇੱਕ ਬਹੁਤ ਪ੍ਰੈਸ਼ਰ ਪਾਇਆ ਜਾ ਰਿਹਾ ਕੁਝ ਬੰਦੇ ਸਸਪੈਂਡ ਕੀਤੇ ਜਾ ਰਹੇ ਅਸੀਂ ਉਸ ਅਸਰ ਵਿਰੁੱਧ ਵੀ ਜਿਹੜਾ ਲੰਬਤ ਹੋ ਕੇ ਕੋ ਵੱਡਾ ਐਕਸ਼ਨ ਕਰਾਂਗੇ ਲੋੜ ਪਈ ਤਾਂ ਹੜਤਾਲ ਤੱਕ ਵੀ ਜਾਵਾਂਗੇ ਇਹਦੇ ਨਾਲ ਨਾਲ ਮੈਂ ਸਾਰੇ ਮੁਲਾਜ਼ਮਾਂ ਚ ਡਾਇਰੈਕਟੋਰੇਟਸ ਪੀਐਸਐਮ ਜੂ ਪਟਵਾਰ ਜੂਨੀਅਨ ਪੰਚਾਇਤ ਦੇ ਜੂਨੀਅਨ ਤੇ ਹੋਰ ਰਿਟਾਇਰੀ ਯੂਨੀਅਨ ਜਿਹੜੀਆਂ ਵਿੱਚ ਸਾਂਝੇ ਮੁਲਾਜ਼ਮ ਮੰਚ ਨਾਲ ਪਹਿਲੇ ਰਹੀਆਂ ਨੇ ਉਹਨਾਂ ਨੂੰ ਵੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਮੀਟਿੰਗ ਬਣਾਉਣ ਤਾਂ ਕਿ ਆਪਾਂ ਫਿਰ ਸਾਂਝਾ ਮੁਲਾਜ਼ਮ ਮੰਚ ਜਿਹੜਾ ਸੀਗਾ ਉਹਨੂੰ ਰਿਵਾਈਵ ਕਰੀਏ ਤੇ ਜਿਹੜਾ ਆਪਾਂ ਇੱਕ ਲਾਗ ਮਿਸਾਲ ਰਿਕਾਰਡ ਤੋੜ ਢੀੜ ਤੇ ਲੋਕਾਂ ਨੇ ਕੱਟ ਪਟਿਆਲੇ ਵਿਖੇ ਕਾਂਗਰਸ ਦੇ ਵਿਰੁੱਧ ਕੀਤਾ ਸੀ ਉਸ ਤੋਂ 5 ਗੁਣਾ ਵੱਡਾ ਇਕੱਠ ਕਰਨਾ ਪਵੇਗਾ ਕਿਉਂਕਿ ਇਹ ਢੀਠ ਸਰਕਾਰ ਇਵੇਂ ਮੰਨਣ ਵਾਲੀ ਨਹੀਂ ਹੈ ਸੋ ਸਾਰਿਆਂ ਨੂੰ ਬੇਨਤੀ ਆ ਫਿਰ ਤੋਂ ਵੀ ਜੇ ਲੜਨਾ ਚਾਹੁੰਦੇ ਹੋ ਇਕੱਠੇ ਹੋਵੋ ਤੇ ਇਹ ਲੜਾਈ ਇਕੱਲਿਆਂ ਕਰਿਆ ਨਹੀਂ ਇਕੱਠੇ ਹੋ ਕੇ ਲੜਨੀ ਪੈਣੀ ਆ ਤੇ ਪਹਿਲੇ ਨਾਲੋਂ 510 ਗੁਣਾ ਵੱਧ ਤਾਕਤ ਨਾਲ ਲੜਨੀ ਪਊਗੀ ਇਹ ਸਰਕਾਰ ਜਿਹੜੀ ਹੈ ਇਹ ਨੌ ਸਿੱਖਿਆ ਦੀ ਸਰਕਾਰ ਜੇ ਇਹਨਾਂ ਨੂੰ ਝਪਾਉਣਾ ਚਾਹੁੰਦੇ ਹੋ ਜੇ ਇਹਨਾਂ ਨੂੰ ਕੁਝ ਲੈਣਾ ਚਾਹੁੰਦੇ ਹੋ ਤਾਂ ਫੈਸ਼ਨ ਗਰਸ਼ ਬਹੁਤ ਤਿੱਖਾ ਚਾਹੀਦਾ ਸੋ ਜਿਹਦੀ ਸ਼ੁਰੂਆਤ ਪੰਜਾਬ ਸਿਵ 77 ਦੀ ਜਨ ਐਕਸ਼ਨ ਕਮੇਟੀ ਨੇ ਕੱਲ ਤੋਂ ਕਰ ਦੇਣੀ ਆ ਸੋ ਬੇਨਤੀ ਆ ਪ੍ਰਵਾਨ ਕਰ ਰਹੀਆਂ 77 ਦੇ ਮੁਲਾਜ਼ਮਾਂ ਨੂੰ ਖਾਸ ਕਰਕੇ ਫਿਰ ਬੇਨਤੀ ਆ ਕਿ ਇਹ ਰੇੜਾ ਜਿਹੜਾ ਨਾ ਇਹਨੂੰ ਨਾ ਘੁਆਇਓ ਨਾ ਘੁਆਇਓ ਫਿਰ ਕਹੇਗਾ ਦੂਜਿਆਂ ਤੇ ਦੋਸ਼ ਲੈਂਦਾ ਕੋਈ ਫਾਇਦਾ ਨਹੀਂ ਹੋਣਾ ਕਿ ਆ ਐ ਨਹੀਂ ਕਰਦੇ ਉਹ ਨਹੀਂ ਕਰਤੇ ਕਿਸੇ ਨੇ ਕਿਸੇ ਨੇ ਕੁਝ ਨਹੀਂ ਕਰਨਾ ਲੜਨਾ ਤੁਸੀਂ ਆ ਆਪਣੇ ਨੇ ਸਾਡੇ ਲਈ ਨਹੀਂ ਲੜਨਾ ਤੇ ਆਓ ਆਪਾਂ ਆਪਣੇ ਲਈ ਇਕੱਠੇ ਹੋ ਕੇ ਗੱਲ ਨੂੰ ਵੱਡੇ ਤਰदात ਦੇ ਵਿੱਚ ਐਫਡੀ ਹਾਲ 7 ਫਲੋਰ ਤੇ 1 ਵਜੇ ਪਹੁੰਚੀਏ ਇਹ ਨਾ ਹੋਵੇ ਕਿ ਮੇਰੀ ਆ ਫਾਈਲ ਰਹਿ ਗਈ ਹੈ ਮੈਂ ਇਹ ਕਰਨਾ ਮੈਂ ਅੱਜ ਰੋਟੀ ਖਾਣੀ ਹੈ ਯਾਰ ਅਲੀ ਆਪਣੀ ਰੋਟੀ ਨਹੀਂ ਮੁੱਕਦੀ ਹੈਗੀ ਇੱਕ ਦਿਨ ਰੋਟੀ ਨਾ ਖਾਓਗੇ ਤਾਂ ਕੀ ਹੋ ਜਿੰਦਾ 12% ਡੀਏ ਕੈਲਕੂਲੇਟ ਕਰਕੇ ਦੇਖੋ ਆਪਣੀਆਂ ਮੰਗਾਂ ਆਪਣੇ ਏਰੀਆ ਰ ਆਪਣੀ ਪੁਰਾਣੀ ਪੈਨਸ਼ਨਾਂ ਦੇਖੋ ਕਿ ਅਜੇ ਤੁਹਾਨੂੰ ਰੋਟੀ ਜਿਹੜੀ ਹੈ ਇੱਕ ਟਾਈਮ ਦੀ ਜ਼ਰੂਰੀ ਆ ਸੋ ਜੇ ਰੋਟੀ ਖਾਣੀ ਆ ਪੌਣੇ 1 ਵਜੇ ਖਾ ਲਓ ਦੇਖਣਾ ਚਾਹੁੰਦੇ ਆ ਕਿ ਤੁਸੀਂ ਟਾਈਮ ਲਈ ਕਿੰਨਾ ਕੱਥੇ ਆ ਸਕਦੇ ਹੋ ਸੋ ਬੇਨਤੀ ਆ 1 ਵਜੇ ਜਿਹੜੇ ਆ ਕਿੱਥੇ ਪਹੁੰਚਣ ਦੀ ਖੇਚਲ ਕਰੋ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ